ਜੋ ਅੱਜ Bjp ਦੀ ਵਰਕਰ ਮੀਟਿੰਗ ਸੀਗੀ ਜੀ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਅੱਜ ਸਮਾਣੇ ਹਲਕੇ ਦੀ ਜਿਹੜੀ ਸਾਡੀ ਭਾਜਪਾ ਦੀ ਬੂਥ ਸੰਮੇਲਨ ਦੀ ਅਸੀਂ ਮੀਟਿੰਗ ਰੱਖੀ ਸੀ, ਸਾਰੇ ਹਲਕੇ ਵਿੱਚੋਂ ਸਾਡੇ ਵਰਕਰਾਂ ਨੇ ਜਿਹੜੇ ਸਾਡੇ ਪਿੰਡਾਂ 'ਚ ਕੰਮ ਸਾਂਭਦੇ ਨੇ, ਉਹਨਾਂ ਨੂੰ ਬੁਲਾਇਆ ਗਿਆ ਸੀ। ਪਰ ਸਵੇਰ ਤੋਂ ਲੈ ਕੇ ਕਿਸਾਨ ਵੀਰਾਂ ਨੇ ਸਵੇਰੇ 8 ਵਜੇ ਤੋਂ ਲੈ ਕੇ ਕਾਲ ਦਿੱਤੀ ਹੋਈ ਸਾਡੀ ਵਿਰੋਧਤਾ ਦੀ। ਸਵੇਰ ਤੋਂ ਲੈ ਕੇ ਮਹਾਰਾਣੀ ਸਾਹਿਬ ਦੇ ਆਉਣ ਤੱਕ ਸਾਰੇ ਰਸਤੇ ਉਹਨਾਂ ਨੇ ਬੰਦ ਕਰ ਦਿੱਤੇ ਸੀ। ਜਿਹੜਾ ਮੁੱਖ ਗੇਟ ਜਿਹੜਾ ਸਾਡਾ ਜਾਂਦਾ ਸੀ ਪੈਲਸ ਨੂੰ, ਉੱਥੇ ਵੀ ਪੁਲਿਸ ਬਹੁਤ ਜ਼ਿਆਦਾ ਤਾਦਾਦ 'ਚ ਆਈ ਹੋਈ ਸੀ। ਇੱਕ ਤਾਂ ਉਹਨਾਂ ਨੇ ਸਾਡੇ ਰਸਤੇ ਰੋਕੇ ਹੋਏ ਸੀ, ਦੂਜਾ ਕਿਸਾਨਾਂ ਨੇ ਰੋਕੇ ਸੀ। ਸਾਡੇ ਵਰਕਰ ਜਿਹੜੇ ਨੇ, ਬਹੁਤ ਜ਼ਿਆਦਾ ਵਰਕਰ ਸਾਡਾ ਵਾਪਸ ਚਲਾ ਗਿਆ। ਸੋ ਅੱਜ ਦਾ ਫਿਰ ਵੀ ਬੂਥ ਸੰਮੇਲਨ ਜਿਹੜਾ ਬਹੁਤ ਸਫਲ ਹੋਇਆ। ਸਾਡੇ ਜਿਹੜੇ ਸਾਰੇ ਵਰਕਰ ਜਿੰਨੇ ਵੀ ਆਏ ਸੀ, 10 ਵਜੇ ਤੋਂ ਲੈ ਕੇ 1:30, 2 ਵਜੇ ਤੱਕ ਸਾਡੇ ਕੋਲ ਰਹੇ ਨੇ। ਉਹਨਾਂ ਨੇ ਸਾਰੇ ਲੀਡਰ ਸਾਹਿਬਾਨਾਂ ਦੇ ਵਿਚਾਰ ਸੁਣੇ ਨੇ। ਮਹਾਰਾਣੀ ਪਰਨੀਤ ਕੌਰ ਜੀ, ਜੋ ਸਾਡੇ ਹਲਕਾ ਪਟਿਆਲੇ ਤੋਂ ਭਾਜਪਾ ਦੇ ਉਮੀਦਵਾਰ ਹਨ, ਉਹ ਉਹਨਾਂ ਨੇ ਆ ਕੇ ਮੀਟਿੰਗ ਕੀਤੀ ਤੇ ਉਹਨਾਂ ਦੇ ਵਿਚਾਰ ਸਾਰਿਆਂ ਨੇ ਸੁਣੇ ਤੇ ਉਹਨਾਂ ਨਾਲ ਬਹਿ ਕੇ ਮੀਟਿੰਗ ਵੀ ਕੀਤੀ। ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨਾਲ ਸਾਡੇ ਕੁਝ ਸਾਡੇ ਵਰਕਰ ਸਾਹਿਬਾਨ ਨੇ ਬੇਨਤੀ ਕੀਤੀ ਵੀ ਰਸਤਾ ਖੋਲ੍ਹ ਦਿਓ। ਉਹਨਾਂ ਨੇ ਸਾਡੇ ਜਿਹੜੇ ਭਾਜਪਾ ਦੇ ਕੁਝ ਵਰਕਰਾਂ ਨੂੰ ਥੱਪੜ ਵੀ ਮਾਰੇ ਨੇ ਤੇ ਡੰਡਾ ਸੋਟੀ ਮਾਰੀ, ਉਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਵੀਰਾਂ ਨੂੰ ਵੀ ਤੁਹਾਡਾ ਹੱਕ ਆ, ਤੁਸੀਂ ਵਿਰੋਧ ਕਰ ਸਕਦੇ ਹੋ, ਤੁਸੀਂ ਨਾਅਰੇ ਮਾਰ ਸਕਦੇ ਹੋ, ਕਾਲੀਆਂ ਝੰਡੀਆਂ ਦਿਖਾ ਸਕਦੇ ਹੋ, ਤੁਸੀਂ ਸਵਾਲ ਪੁੱਛ ਸਕਦੇ ਹੋ ਸਾਡੇ ਤੋਂ, ਪਰ ਜਿਹੜੀ ਹੱਲਾ ਗੁੱਲੀ ਆ, ਹੱਲਾ ਗੁੱਲਾ ਕਰਦੇ ਹੋ ਤੁਸੀਂ, ਹੱਲਾ ਗੁੱਲਾ ਬੰਦ ਕਰਨਾ ਚਾਹੀਦਾ। ਸੋ ਮੇਰੀ ਬੇਨਤੀ ਹੈ, ਇੱਕ ਮੈਂ ਵਧਾਈ ਦਿੰਦਾ, ਕੱਲ੍ਹ ਵਿਸਾਖੀ ਦਾ ਦਿਹਾੜਾ ਸੀ ਤੇ ਵਿਸਾਖੀ ਦੇ ਦਿਹਾੜੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਅਸੀਂ ਉਹਨਾਂ ਦੀ ਵੀ ਅੱਜ ਜਯੰਤੀ ਹੈ। ਉਹਨਾਂ ਦੇ ਜਯੰਤੀ ਦੇ ਮੌਕੇ ਤੇ ਵੀ ਸਾਰੇ ਸਾਡੇ ਪੰਜਾਬ ਦੇ ਵਸਨੀਕਾਂ ਨੂੰ, ਭਾਰਤ ਦੇ ਵਸਨੀਕਾਂ ਨੂੰ, ਭਾਰਤ ਤੋਂ ਬਾਹਰ ਰਹਿੰਦੇ ਸਾਡੇ ਜਿਹੜੇ ਇੰਡੀਆ ਦੇ ਲੋਕ ਨੇ, ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਧੰਨਵਾਦ।
ਜੋ ਤੁਹਾਡਾ ਅੱਜ ਬੂਥ ਸੰਮੇਲਨ ਸੀਗਾ ਜੀ ਗਰਗ ਸਾਹਿਬ ਜੀ, ਤੁਸੀਂ ਉਹਦੇ ਬਾਰੇ ਆਪਣੇ ਵਰਕਰਾਂ ਨੂੰ ਤੇ ਅਹੁਦੇਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਬੂਥ ਸੰਮੇਲਨ ਸੀਗਾ, ਬੜਾ ਸਫਲ ਰਿਹਾ। ਖੇੜਕੀ ਸਾਹਿਬ ਦੀ ਰਹਿਨੁਮਾਈ ਹੇਠ, ਮਹਾਰਾਣੀ ਪਰਨੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜਾ ਬੂਥ ਸੰਮੇਲਨ ਕਰਿਆ ਸੀ, ਹਰਮੇਸ਼ ਡਕਾਲਾ ਜੀ ਦੀ ਰਹਿਨੁਮਾਈ ਹੇਠ, ਪੰਜੇ ਮੰਡਲਾਂ ਦੇ ਜਿਹੜੇ ਸਾਡੇ ਮੰਡਲ ਪ੍ਰਧਾਨ ਸੀ, ਆਫੀਸਰ ਸੀਗੇ, ਸਾਡੇ ਸੀਗੇ, ਜਿੰਨੇ ਵੀ ਵਰਕਰ ਸੀਗੇ, ਉਹਨਾਂ ਨੇ ਤਨ ਮਨ ਧਨ ਨਾਲ ਉੱਥੇ ਜਿਹੜੀ ਹੈ ਅੱਜ ਆਪਣੇ ਵਰਕਰਸ ਉੱਥੇ ਪਹੁੰਚਾਏ। ਤਕਰੀਬਨ ਜਿਹੜਾ ਸਾਡੀ ਉਮੀਦ ਸੀਗੀ ਵੀ ਸਾਡਾ ਤਕਰੀਬਨ 2-2.5 ਹਜ਼ਾਰ ਬੰਦੇ ਦਾ ਇਕੱਠ ਹੋ ਜਾਊਗਾ, ਉਹ ਇਕੱਠ ਤਕਰੀਬਨ 5000 ਦੇ ਕਰੀਬ ਜਿਹੜਾ ਸਾਡਾ ਉੱਥੇ ਇਕੱਠ ਪਹੁੰਚ ਗਿਆ, ਜਿਸ ਤੋਂ ਸਾਨੂੰ ਉਮੀਦ ਹੀ ਨਹੀਂ, ਯਕੀਨ ਬਣ ਰਿਹਾ ਕਿ ਮਹਾਰਾਣੀ ਸਾਹਿਬ ਸਮਾਣਾ ਹਲਕੇ ਤੋਂ ਪਹਿਲੇ ਨੰਬਰ ਤੇ ਆਉਣਗੇ ਤੇ ਇਹ ਜਿਹੜੀ ਸੀਟ ਹੈ, ਖੇੜਕੀ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਸਮਾਣਾ ਹਲਕਾ ਅਸੀਂ ਇਹਨਾਂ ਨੂੰ ਜਿੱਤ ਕੇ ਦੇਵਾਂਗੇ। ਬਸ ਇਹੀ ਕਹਿੰਦਾ ਹੋਇਆ ਮੈਂ ਸਾਰੇ ਵਰਕਰਾਂ ਦਾ, ਜਿੰਨੇ ਇੱਥੇ ਮੇਰੇ ਭਰਾ ਬੈਠੇ ਨੇ, ਵਰਕਰ ਨਹੀਂ ਹੈਗੇ, ਮੇਰੇ ਭਰਾ ਨੇ, ਸਾਡੀਆਂ ਰੀੜ੍ਹ ਦੀਆਂ ਹੱਡੀਆਂ ਨੇ, ਸਾਡੇ ਹੱਥ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। Thank you.